ਹਾਂਜੀ, ਸਤਿ ਸ੍ਰੀ ਅਕਾਲ ਗਾਇਸ। ਰਾਤ ਦੇ ਵੱਜ ਚੁੱਕੇ ਆ ਦੋ ਤੇ
ਗੁੱਡ ਮਾਰਨਿੰਗ ਪਹਿਲਾਂ
ਅਹ ਦੋ ਵੱਜ ਗਏ ਆ ਰਾਤ ਦੇ ਤੇ
ਦਿਨ ਦੇ ਕਿਉਂ, ਹੁਣ ਤਾਂ ਦਿਨ ਤਾਂ ਚੜ ਗਿਆ।
ਦੋ ਵਜੇ ਹੋਏ ਰਾਤ ਦੇ, ਦਿਨ ਨਹੀਂ ਚੜਿਆ ਕਹਿ ਸਕਦੇ ਕਿਉਂਕਿ ਸੁੱਤੇ ਹੀ ਨਹੀਂ, ਦਿਨ ਕਾਹਦਾ ਚੜ੍ਹਨਾ। ਭੁੱਖ ਲੱਗ ਗਈ, ਲਾਈਟ ਆਈ ਹੁਣ। ਤੇ ਇੱਧਰ ਦੇਖੋ ਫਿਰ ਆਪਣਾ ਹੁਣ ਹੁਣ ਆਪਾਂ ਕੀ ਤਿਆਰ ਕਰਾ ਰਹੇ, ਬੇਲ ਪੂਰੀ ਤਿਆਰ ਕਰਵਾ ਰਹੇ ਆ ਆਪਾਂ।
ਬੇਲ ਪੂਰੀ ਤਿਆਰ। ਉਧਰ ਅੱਖਾਂ ਤੇ ਨੀਂਦ ਵੀ ਆ, ਨੀਂਦ ਵੀ ਆ ਤੇ ਉਧਰੋਂ ਆਏ ਉਧਰੋਂ ਖੋਜ ਵੀ ਪਈ ਜਾਂਦੀ ਆ।
ਅੱਖਾਂ 'ਚ ਨੀਂਦ ਵੀ ਸੀਗੀ ਤੇ ਬੇਲ ਪੂਰੀ ਤਿਆਰ ਕੇ ਭੁੱਖ ਲੱਗ ਰਹੀ ਸੀਗੀ ਤੇ ਬੈੱਡ ਤੇ ਹੀ ਮੰਗਾਦਾ। ਇੱਕ ਚੀਜ਼ ਹੋਰ ਦਿਖਾਉਣਾ, ਦੂਜਾ ਵੀ ਬੰਦਾ ਦਿਖਾਉਣਾ।
ਦੂਜਾ ਬੰਦਾ ਦੇਖੋ।
ਇੱਧਰ ਦੇਖੋ, ਦੋ ਵੱਜ ਗਏ ਰਾਤ ਦੇ, ਲਾਈਟ ਹੁਣ ਆਈ ਹੈ ਤੇ ਇੱਧਰ ਹੁਣ ਬਾਈ ਆਪਣੇ ਕਰੇ ਬਨਾਨਾ ਸ਼ੇਕ ਤਿਆਰ ਰਾਤ ਨੂੰ। ਹਾਂਜੀ,
ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਲਾਈਟ ਦਾ ਕੀ ਮਸਲਾ ਬਣਿਆ?
ਕੀ ਕਹਿਣਾ ਚਾਹੋਗੇ? ਲਾਈਟ ਨੇ ਭੁੱਖੇ ਮਾਰਤੇ ਅੱਜ।
ਲਾਈਟ ਨੇ ਮਾਰਦੇ ਭੁੱਖੇ। ਇੱਧਰ ਦੇਖ, ਚੁੱਪ ਹੁਣੇ ਕਰਕੇ ਦੇ ਰਿਹਾ ਬਨਾਨਾ ਸ਼ੇਕ ਰੈਡੀ ਮੁੰਡਾ।
ਹੈਂ? ਰਾਤੀ ਦੋ ਵਜੇ
ਰਾਤੀ ਦੋ ਵੱਜ ਗਏ, ਲਾਈਟ ਹੁਣ ਆਈ ਯਾਰ ਤੇ ਭੁੱਖ ਸਾਰਿਆਂ ਨੂੰ ਲੱਗੀ ਪਈ ਸਾਰੇ। ਹੁਣ ਦੁਬਾਰਾ ਇੱਧਰ ਇਹਨੇ ਬਨਾਨਾ ਸ਼ੇਕ ਬਣਾ ਲਿਆ,
ਬਣਾਇਆ ਨਹੀਂ, ਬਣਨ ਲੱਗਿਆ।
ਬਣਾ ਰਿਹਾ ਬਣਾ ਰਿਹਾ ਬਣਿਆ ਬਣਾਇਆ ਨਹੀਂ ਗਾ, ਐਵੇਂ ਕਹਿ ਦਿੰਦਾ ਬਣ ਰਿਹਾ ਬਸ।
ਕੇਲੇ ਪਾਉਂਦੇ
ਇਹ ਤਾਂ ਕੇਲੇ ਦੀ ਛਾਂਟਿੰਗ ਛਟਾਈ ਹੋ ਰਹੀ ਆ।
ਕੇਲੇ ਪਾਉਂਦੇ ਪਾਉਂਦੇ ਲਾਈਟ ਭੱਜ।
ਕੇਲੇ ਦੁਬਾਰਾ ਲਾਈਟ ਫੇਰ ਚਲੀ ਗਈ, ਫਿਰ ਐਵੇਂ ਜੇ ਮੰਨ ਲਾ ਜੇ ਐਵੇਂ ਫੇਰ ਰਹਿ ਜਾਣ ਤੇਰੇ ਕੇਲੇ
ਇਹ ਸਵੇਰੇ
ਫਿਰ
ਫਿਰ ਕੱਲ ਤੇ ਜਾਊ ਕੰਮ,
ਕੱਲ ਤੇ ਜਾਊਗਾ ਕੰਮ।
ਫਿਰ ਕੱਲ ਤੇ ਜਾਊਗਾ ਕੰਮ।
ਦੇਖੋ ਯਾਰ, ਉਧਰ ਵੀ ਦੇਖ ਲਈ ਆਪਣੀ ਬੇਲ ਪੂਰੀ ਹੋ ਗਈ ਕਿ ਨਹੀਂ ਯਾਰ। ਇੱਧਰ ਵੀ ਬੇਲ ਪੂਰੀ,
ਚਾਟ ਮਸਾਲਾ ਲਿਆਓ, ਚਾਟ ਮਸਾਲਾ। ਇਹ ਚਾਟ ਮਸਾਲਾ ਨਹੀਂ ਆ, ਆ ਦੋਨੇ ਚੀਜ਼ਾਂ ਰੱਖੇ।
ਬੇਲ ਪੂਰੀ। ਇੱਧਰ ਕਿੰਨਾ ਕੁ ਟਾਈਮ ਲੱਗਦਾ?
ਇਹ ਤਾਂ ਬਸ ਦਸ ਮਿੰਟਾਂ ਦਾ ਕੰਮ ਆ। ਤੈਨੂੰ ਬਹੁਤ ਆ ਯਾਰ।
ਬਹੁਤ ਆ, ਇੰਨੇ ਕਿੰਨੇ ਕੁ ਪਾਈ ਜਾਂਦਾ।
ਮੈਂ ਸਾਰੇ ਕਿਲੋ ਦੇ।
ਲੋ ਜੀ, ਬੇਲ ਪੂਰੀ ਤਿਆਰ।
ਆਪਣੇ ਕੋਲੇ ਨਾ ਹਰੀ ਮਿਰਚ ਹੈ ਨਹੀਂ ਸੀ ਨਾ, ਹਰੀ ਮਿਰਚ, ਟਮਾਟਰ,
ਹਰੀ ਮਿਰਚ ਹੈ ਨੀ? ਚਲ ਕੋਈ ਨਾ, ਪਿਆਜ਼ ਕੱਟ ਕੇ ਐਵੇਂ ਚੱਲਣਾ। ਦੇਖੋ ਜੀ, ਹੋ ਗਿਆ ਤਿਆਰ।
ਕੱਲੇ ਪਿਆਜ਼ ਕੱਟ ਕੇ। ਪਤਾ ਨਹੀਂ ਨਾ ਸੀਗਾ ਵੀ ਲਾਈਟ ਵੀ ਜਾਊਗੀ ਤੇ ਇੰਨਾ ਦੁਖੀ ਕਰੂਗੀ ਆਪਾਂ ਨੂੰ।
ਲੋ ਜੀ, ਲਾਈਟ ਫੇਰ ਹੁਣ ਚਲੀ ਗਈ ਆ। ਟਾਈਮ ਨਾਲ ਹੀ ਸ਼ੇਕ ਤਿਆਰ ਹੋ ਗਿਆ ਵਾ, ਅੱਧ ਬਲੀਚਾ ਜਿਹਾ।
ਸਹੀ ਗੱਲ ਆ।
ਤੇ ਭੁੱਖ ਲੱਗੀ ਸੀ ਸਾਰਿਆਂ ਨੂੰ ਯਾਰ। ਦੇਖੋ ਹਾਂਜੀ, ਕਰ ਲਿਆ ਤੁਸੀਂ ਟਾਈਮ ਨਾਲ ਸ਼ੇਕ ਤਿਆਰ ਆਪਦਾ?
ਇਹ ਤਾਂ ਜਿਹਾ ਸ਼ੇਕ ਕਾਹਦਾ ਹੈ?
ਅੱਜ ਬੁਰਾ ਹਾਲ ਆ ਯਾਰ,
ਹੂੰ
ਬੁਰਾ ਹਾਲ ਆ ਲਾਈਟ ਦਾ ਅੱਜ।
ਸੁਬਹ ਨੂੰ ਉੱਠਾਂ ਕਿਵੇਂ ਨਾ ਜੇ ਇਹੋ ਜਿਹਾ ਹਾਲ।
ਸਹੀ ਗੱਲ ਆ, ਸੁਬਾਹ ਨਹੀਂ ਉੱਠਿਆ ਜਾਣਾ ਮੇਰੇ ਹਿਸਾਬ ਨਾਲ, ਸੁੱਤੇ ਵੀ ਨਹੀਂ ਆਪਾਂ।
ਨੀਂਦ ਤਾਂ ਆਪਣੀ ਹੁਣੇ ਹੀ ਹਰਾਮ ਹੋਈ ਪਈ ਹੈ।
ਫਰੀ ਦੀ ਬਿਜਲੀ ਨਾਲੋਂ ਯੂਨਿਟਾਂ ਦੇ ਪੈਸੇ ਦਿੱਤੇ ਹੀ ਠੀਕ ਆ।
ਹਾਂ
ਸਹੀ ਗੱਲ ਆ।
ਕਰਾ ਲਓ ਬਿਜਲੀ ਮਾਫ ਆ।
ਹਾਂ
ਕਿਹਨੂੰ ਵੋਟ ਪਾਓਗੇ ਤੁਸੀਂ ਹੁਣ?
ਆਪਣੀ ਕਿਸੇ ਨੂੰ ਨਹੀਂ ਵੋਟ, ਕੈਂਸਲ ਆ।
ਕਹੀਂ ਚਲ ਲਾਈਟ ਹੀ ਨਹੀਂ ਦਿੰਦੇ ਗੇ।
ਹਾਂ, ਆਪਾਂ ਕਿਸੇ ਨੂੰ ਨਹੀਂ ਪਾਉਣੀ, ਆਪਾਂ ਕਿਸੇ ਨੂੰ ਨਹੀਂ ਵੋਟ ਪਾਉਣੀ।
ਹੂੰ।
ਸਹੀ ਆ, ਸਾਡਾ ਸ਼ੇਕ ਵੀ ਨਹੀਂ ਤਿਆਰ ਹੋਣ ਦਿੰਦੇ ਸਰਕਾਰਾਂ।
ਹੋਰ
ਹਾਂ, ਲੈਟ
ਆ ਗਈ, ਆ ਗਈ, ਆ ਗਈ ਲਾਈਟ ਵਿੱਚ ਆ ਗਈ ਬਈ।
ਲਾਈਟ ਆ ਗਈ।
ਆ ਗਈ, ਰੱਬਾ ਸ਼ੁਕਰ ਆ।
ਸ਼ੇਕ ਨੂੰ ਗੇੜਾ ਦੁਬਾਰਾ ਪਾਉਣਾ ਪੈਣਾ ਮੈਨੂੰ ਲੱਗਦਾ
ਹੁਣ ਸ਼ੇਕ ਨੂੰ ਫੇਰ ਗੇੜਾ ਦੁਬਾਰਾ ਦਵਾਵਾਂਗੇ ਆਪਾਂ।
ਤੇਰਾ। ਲਾਈਟ ਆ ਗਈ ਆ ਹੁਣ, ਬਾਈ ਫੇਰ ਜਾਊਗਾ।
ਇੱਧਰ ਆਪਣੀ ਇੱਕ ਚੀਜ਼।
ਇਹ ਚੱਲ ਗਿਆ, ਇਹ ਇਹ ਪਹੁੰਚ ਗਿਆ ਕਿਚਨ ਤੱਕ, ਇਹ ਹੋ ਜਾਂਦਾ। ਜਾਣ ਲੱਗਾ, ਪਾਊਗਾ ਗੇੜਾ, ਦੇਖ ਚੱਲ ਗਿਆ, ਪਹੁੰਚ ਗਿਆ ਮੈਂ ਮਸ਼ੀਨ ਦੇ ਨੇੜੇ ਆ ਗਿਆ। ਮੈਂ ਆ ਗਿਆ, ਮੈਂ ਰੱਖ ਲਈ ਲੈ। ਫੇਰ ਸੱਟੂ ਕੇਲਿਆਂ ਦੇ ਵਿੱਚ ਦੁੱਧ, ਇਹ ਕਰਾਊ ਪੂਰੀ ਹੱਥ, ਇਹ ਉਹ ਜਾਂਦਾ ਦੇਖ ਇਧਰ ਚੱਕ ਪੈਂਦੀ ਤੱਕ ਚੈਂਪੀਅਨ। ਇਹ ਆ ਗਿਆ ਸ਼ੇਕ ਬਣਾ ਕੇ ਲੈ ਆ ਗਏ।
ਹੁਣ ਆਪਾਂ ਇੱਥੇ ਹੀ ਕਰਦੇ ਆ ਵਲੌਗ ਦੀ ਐਂਡਿੰਗ।
ਉਹ ਹੁਣ ਆਪਾਂ ਇੱਥੇ ਕਰਦੇ ਆ, ਕਿਉਂਕਿ ਹੁਣ ਫੇਰ ਨਾ ਜਾਵੜੇ ਲਾਈਟ ਵਿੱਚੋਂ।
ਹੁਣ ਸਾਨੂੰ ਪਤਾ ਕੋਈ ਨਹੀਂ ਕੋਈ ਫੇਰ ਕਦੋਂ।
ਕਿਉਂ ਉਹ
ਕੇਲਾ ਵੜ ਗਿਆ, ਚੱਕ ਲਾ, ਚੱਲ ਤੇ ਆ ਗਿਆ।
ਆਹ ਦੇਖੋ ਕਿੱਧਰ ਕੇਲੇ ਅੱਧੇ ਥੱਲੇ
ਓਹੋ, ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਯਾਰ ਮੈਂ ਕੀ ਕਹਾਂ, ਮਾਨ ਸਰਕਾਰ ਮੁਰਦਾਬਾਦ।
ਹਾਂ, ਹਾਏ, ਆ ਦੇਖੋ ਕਿਵੇਂ ਮੁੱਛਾਂ ਮਤਲਬ ਲਵੇੜੀਆਂ। ਤੇ ਅਸੀਂ ਹੁਣ ਦੋ ਵਜੇ ਰਾਤ ਨੂੰ ਕੀ ਆਪਾਂ ਸ਼ੇਕ ਪੀਤਾ ਤੇ ਆਪਾਂ ਖਾਧੀ ਬੇਲਪੂਰੀ, ਹਨਾ? ਇੱਧਰ ਹਾਂਜੀ,
ਪਏ ਸਾਨੂੰ ਹੁਣ ਲਾਈਟ ਮਸਾਂ ਆਈ ਆ, ਦਸ ਮਿੰਟ ਕਮਰੇ ਨੂੰ ਠੰਡਾ ਹੋਣ ਦੋ।
ਹਾਂ, Okay, good night.
Good night, good night. ਹੁਣ ਸੁਬਾਹ।